ਹਾਂਜੀ ਪਿਆਰੇ ਬੱਚਿਓ, ਆਪਣੀ ਅੱਜ ਦੀ ਕਹਾਣੀ ਹੈ ਸਮੁੰਦਰ ਦੇ ਪਾਣੀ ਦਾ ਰਹੱਸ। ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ ਵੀ ਸਮੁੰਦਰ ਦੇ ਕਿਨਾਰੇ ਇੱਕ ਛੋਟੀ ਜਿਹੀ ਬਸਤੀ ਹੈ। ਅਮਨ ਉਸ ਬਸਤੀ ਵਿੱਚ ਰਹਿੰਦਾ ਹੈ। ਇੱਕ ਦਿਨ ਅਮਨ ਬਾਜ਼ਾਰ ਤੋਂ ਸਬਜ਼ੀ ਲੈ ਕੇ ਆ ਰਿਹਾ ਸੀ। ਉਸ ਦੇ ਹੱਥ ਵਿੱਚੋਂ ਸਬਜ਼ੀ ਦਾ ਝੋਲਾ ਸੀ। ਉਹ ਮਸਤੀ ਵਿੱਚ ਗੁਣਗੁਣਾਉਂਦਾ ਹੋਇਆ ਸਮੁੰਦਰ ਦੇ ਕਿਨਾਰੇ ਚੱਲ ਰਿਹਾ ਸੀ। ਅਚਾਨਕ ਉਸ ਨੂੰ ਠੋਕਰ ਲੱਗੀ। ਉਹ ਡਿੱਗਦੇ ਡਿੱਗਦੇ ਮਸਾਂ ਹੀ ਬਚਿਆ। ਉਸ ਦੇ ਥੈਲੇ 'ਚੋਂ ਉਸ ਦੇ ਹੱਥ 'ਚੋਂ ਸਬਜ਼ੀ ਦਾ ਥੈਲਾ ਹੇਠਾਂ ਡਿੱਗ ਪਿਆ ਤੇ ਥੈਲੇ 'ਚੋਂ ਕੁਝ ਆਲੂ ਨਿਕਲ ਕੇ ਸਮੁੰਦਰ ਵਿੱਚ ਜਾ ਡਿੱਗੇ। ਹੁਣ ਆਲੂ ਸਮੁੰਦਰ ਵਿੱਚ ਤੈਰਨ ਲੱਗੇ। ਅਮਨ ਥੋੜ੍ਹੀ ਦੂਰ ਤੱਕ ਤਾਂ ਆਲੂਆਂ ਨੂੰ ਤੈਰਦੇ ਹੋਏ ਦੇਖਦਾ ਰਿਹਾ। ਫਿਰ ਉਹ ਬਚੇ ਹੋਏ ਆਲੂ ਉਹਨੇ ਚੱਕੇ ਤੇ ਘਰ ਆ ਗਿਆ ਆਲੂ ਲੈ ਕੇ। ਉਸ ਨੇ ਥੈਲੇ ਵਿੱਚੋਂ ਹੁਣ ਘਰ ਆ ਕੇ ਆਲੂ ਕੱਢੇ। ਉਹਨਾਂ 'ਤੇ ਮਿੱਟੀ ਲੱਗੀ ਹੋਈ ਸੀ, ਇਸ ਲਈ ਉਸ ਨੇ ਆਲੂ ਧੋਣ ਲਈ ਬਾਲਟੀ ਵਿੱਚ ਪਾਣੀ ਪਾਇਆ ਤੇ ਉਸ ਵਿੱਚ ਆਲੂ ਪਾ ਦਿੱਤੇ। ਆਲੂ ਪਾਣੀ ਵਿੱਚ ਡੁੱਬ ਗਏ। ਇਹ ਦੇਖ ਕੇ ਅਮਨ ਹੈਰਾਨ ਹੋ ਗਿਆ। ਇਹ ਕੀ ਗੱਲ ਹੋਈ ਵੀ ਸਮੁੰਦਰ ਦੇ ਪਾਣੀ ਵਿੱਚ ਤਾਂ ਆਲੂ ਤੈਰ ਰਹੇ ਸਨ, ਪਰ ਘਰ ਆ ਕੇ ਪੀਣ ਵਾਲੇ ਪਾਣੀ ਵਿੱਚ ਜਦੋਂ ਮੈਂ ਆਲੂ ਧੋਤੇ ਤਾਂ ਉਹ ਡੁੱਬ ਗਏ। ਆਖਿਰ ਅਜਿਹਾ ਕਿਉਂ ਹੋਇਆ? ਉਹ ਸੋਚ ਵਿੱਚ ਪੈ ਗਿਆ। ਉਸ ਨੇ ਇਹ ਗੱਲ ਆਪਣੇ ਦੋਸਤ ਰਮਨ ਨੂੰ ਦੱਸੀ। ਰਮਨ ਨੂੰ ਵੀ ਇਹ ਗੱਲ ਬੜੀ ਅਜੀਬ ਲੱਗੀ ਕਿ ਸਮੁੰਦਰ ਦੇ ਪਾਣੀ ਵਿੱਚ ਤਾਂ ਆਲੂ ਤੈਰ ਰਹੇ ਸਨ, ਪਰ ਘਰੇ ਬਾਲਟੀ ਵਿੱਚ ਪਾ ਕੇ ਆਲੂ ਜਦੋਂ ਧੋਣ ਲੱਗੇ ਤਾਂ ਆਲੂ ਡੁੱਬ ਗਏ। ਇਹ ਰਹੱਸ ਦਾ ਪਤਾ ਲਗਾਉਣ ਲਈ ਉਹ ਦੋਵੇਂ ਜੈਸਮੀਨ ਦੀਦੀ ਦੇ ਘਰ ਵੱਲ ਚੱਲ ਪਏ। ਹੁਣ ਬੱਚਿਓ, ਤੁਸੀਂ ਜਰਾ ਸੋਚੋ ਵੀ ਅਜਿਹਾ ਕਿਉਂ ਹੋਇਆ ਹੋਊਗਾ ਤੇ ਦੀਦੀ ਨੇ ਕੀ ਜਵਾਬ ਦਿੱਤਾ ਹੋਊਗਾ। ਠੀਕ ਹੈ ਨਾ? ਲੱਭਦੇ ਹਾਂ ਆਪਾਂ ਜਵਾਬ। ਹਾਂਜੀ ਬੱਚਿਓ, ਆਪਣਾ ਪਹਿਲਾ ਪ੍ਰਸ਼ਨ ਇਹਨਾਂ ਨੇ ਪੁੱਛਿਆ ਹੈ, ਕਹਾਣੀ ਵਿੱਚੋਂ ਅਜਿਹੇ ਸ਼ਬਦ ਛਾਂਟੋ ਜਿਨ੍ਹਾਂ ਨੂੰ ਬਹੁਵਚਨ ਵਿੱਚ ਬਦਲਿਆ ਜਾ ਸਕਦਾ ਹੈ। ਉਹ ਸ਼ਬਦ ਹਨ ਆਲੂ ਦਾ ਬਹੁਵਚਨ ਅਸੀਂ ਬਣਾਵਾਂਗੇ ਆਲੂਆਂ, ਥੈਲਾ ਬਹੁਵਚਨ ਬਣਾਵਾਂਗੇ ਥੈਲੇ, ਦਿਨ ਬਹੁਵਚਨ ਬਣਾਵਾਂਗੇ ਦਿਨਾਂ, ਬਾਲਟੀ ਬਹੁਵਚਨ ਬਣਾਵਾਂਗੇ ਬਾਲਟੀਆਂ। ਸ਼ਾਬਾਸ਼। ਹੋਰ ਵੀ ਤੁਸੀਂ ਬਹੁਤ ਸਾਰੇ ਸ਼ਬਦ ਲੱਭ ਸਕਦੇ ਆ ਪੁੱਤ। ਮੈਨੂੰ ਇੱਕ ਹੋਰ ਸ਼ਬਦ ਲੱਭਿਆ, ਸਬਜ਼ੀ, ਸਬਜ਼ੀਆਂ। Very good. ਆਪਣਾ ਦੂਸਰਾ ਪ੍ਰਸ਼ਨ ਹੈ ਬੱਚੋ, ਇਹ 'ਚ ਪੁੱਛਿਆ ਉਹਨਾਂ ਨੇ ਵੀ ਅਮਨ ਹੈਰਾਨ ਕਿਉਂ ਹੋ ਗਿਆ? ਅਮਨ ਇਸ ਲਈ ਹੈਰਾਨ ਹੋ ਗਿਆ ਸੀ ਬੱਚਿਓ, ਕਿਉਂਕਿ ਸਮੁੰਦਰ ਦੇ ਪਾਣੀ ਦੇ ਵਿੱਚ ਤਾਂ ਆਲੂ ਤੈਰਨ ਲੱਗ ਪਏ ਸਨ, ਪਰ ਘਰ ਦੇ ਪਾਣੀ ਦੇ ਵਿੱਚ ਆਲੂ ਡੁੱਬ ਗਏ ਸੀ। ਇਹ ਦੇਖ ਕੇ ਅਮਨ ਹੈਰਾਨ ਹੋ ਗਿਆ ਸੀ। ਤੇ ਇੱਥੇ ਤੀਸਰਾ ਪ੍ਰਸ਼ਨ ਦਾ ਪੁੱਛਿਆ ਉਹਨਾਂ ਨੇ ਵੀ ਸਮੁੰਦਰ ਵਿੱਚ ਆਲੂ ਤੈਰਨ ਲੱਗੇ ਪਰ ਘਰ ਦੇ ਪਾਣੀ ਵਿੱਚ ਆਲੂ ਡੁੱਬ ਗਏ। ਜੈਸਮੀਨ ਦੀਦੀ ਨੇ ਉਹਨਾਂ ਨੂੰ ਇਹਦਾ ਕੀ ਕਾਰਨ ਦੱਸਿਆ ਹੋਊਗਾ? ਤੁਸੀਂ ਹੁਣ ਤੱਕ ਜ਼ਰੂਰ ਸੋਚ ਲਿਆ ਹੋਊਗਾ।
ਮੈਂ ਦੱਸਦੀ ਹਾਂ ਪੁੱਤਰ, ਸਮੁੰਦਰ ਦੇ ਪਾਣੀ ਦੇ ਵਿੱਚ ਨਮਕ ਘੁਲਣ ਕਰਕੇ ਸਮੁੰਦਰ ਦੇ ਪਾਣੀ ਦੀ ਘਣਤਾ ਵੱਧ ਜਾਂਦੀ ਹੈ। ਪਾਣੀ ਭਾਰਾ ਹੋਣ ਕਰਕੇ ਉਸ ਦੇ ਵਿੱਚ ਆਲੂ ਤੈਰ ਰਹੇ ਸਨ। ਤਾਂ ਆਪਣਾ ਚੌਥਾ ਪ੍ਰਸ਼ਨ ਹੈ ਬੱਚੋ, ਅਮਨ ਦੀ ਤਰ੍ਹਾਂ ਤੁਸੀਂ ਵੀ ਅਲੱਗ-ਅਲੱਗ ਚੀਜ਼ਾਂ ਪਾਣੀ 'ਚ ਤੈਰਾ ਕੇ ਦੇਖੋ ਅਤੇ ਉਹਦੀ ਸੂਚੀ ਬਣਾਓ ਵੀ ਕੀ ਕੀ ਤੈਰਿਆ ਅਤੇ ਕੀ ਕੀ ਡੁੱਬਿਆ। ਮੰਨ ਲਓ ਤੁਸੀਂ ਪੈਨਸਲ ਪਾਣੀ ਦੇ ਵਿੱਚ ਪਾਉਂਦੇ ਹੋ ਘਰੇ ਬਾਲਟੀ ਦੇ ਵਿੱਚ, ਤਾਂ ਪੈਨਸਲ ਡੁੱਬਦੀ ਹੈ ਕਿ ਤੈਰਦੀ ਹੈ? ਹਾਂ, ਪੈਨਸਲ ਤੈਰਦੀ ਹੈ ਕਿਉਂਕਿ ਉਹ ਲੱਕੜੀ ਦੀ ਬਣੀ ਹੈ। ਅਤੇ ਸ਼ਾਰਪਨਰ ਤੈਰਾ ਕੇ ਦੇਖਿਓ, ਪਲਾਸਟਿਕ ਦਾ ਬਣਿਆ ਹੋਇਆ ਤੈਰਦਾ ਕਿ ਡੁੱਬਦਾ? ਰਬੜ ਹੈ ਨਾ, ਹੋਰ ਵੀ ਛੋਟੀਆਂ ਛੋਟੀਆਂ ਚੀਜ਼ਾਂ ਤੁਸੀਂ ਪਾਣੀ ਵਿੱਚ ਪਾ ਕੇ ਉਹਨਾਂ ਦੀ ਸੂਚੀ ਬਣਾ ਸਕਦੇ ਹੋ, ਕਿਹੜੀਆਂ ਚੀਜ਼ਾਂ ਪਾਣੀ 'ਚ ਤੈਰਦੀਆਂ ਅਤੇ ਕਿਹੜੀਆਂ ਚੀਜ਼ਾਂ ਪਾਣੀ 'ਚ ਡੁੱਬ ਜਾਂਦੀਆਂ। ਅਤੇ ਮੈਨੂੰ ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਊਗੀ ਅਤੇ ਅਗਲੀ ਕਹਾਣੀ ਦੇ ਨਾਲ ਆਪਾਂ ਫਿਰ ਮਿਲਾਂਗੇ। ਤਦ ਤੱਕ ਲਈ ਧੰਨਵਾਦ।